ਦਿਲ ਜਿੱਤ ਲਿਆ ਇਹ ਗੱਲ ਕਰਕੇ।
ਮਤਲਬ ਉਹਨਾਂ ਨੇ ਆਖਿਆ ਕਿ ਜੀ ਅ, ਚਾਹੇ Punjabi ਇੱਧਰ ਦੇ ਆ, ਚਾਹੇ ਉੱਧਰ ਦੇ ਆ। ਤੇ ਹਾਂਜੀ ਜੀ, ਕੀ ਹਾਲ ਚਾਲ ਹੈ ਸੰਗਤ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਉੱਪਰ ਵਾਲਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਵੀਡੀਓ ਹੈਗੀ ਆਪਣੇ ਦਿਲ ਦਿਲਜੀਤ ਭਾਈ ਜਾਨ ਦੀ, ਤੇ ਜਿਹੜੇ ਆਪਣੇ ਚੜ੍ਹਦੇ Punjab ਤੇ ਲਹਿੰਦੇ Punjab ਦੇ ਬਹੁਤ ਹੀ ਵਧੀਆ ਸਿੰਗਰ ਨੇ ਤੇ ਐਕਟਰ ਨੇ ਮੂਵੀਜ਼ ਦੇ ਵਿੱਚ, ਹਾਂਜੀ, ਸਭ ਦੇ ਦਿਲਾਂ, ਦਿਲਜੀਤ ਮਤਲਬ ਦਿਲ ਜਿੱਤਣੇ ਵਾਲਾ।
ਤੇ ਸਭ ਦੇ ਦਿਲਾਂ 'ਚ ਰਾਜ ਕਰਨੇ ਵਾਲੇ।
ਉਹਨਾਂ ਦਾ ਨਾਮ ਹੀ ਦਿਲਜੀਤ ਹੈ ਤੇ ਫਿਰ ਅੱਲਾਹ ਤਾਲਾ ਨੇ ਉਹਨੂੰ ਕੁਆਲਿਟੀ ਉਹ ਦਿੱਤੀ ਆ ਕਿ ਵਾਕਈ ਸਾਰਿਆਂ ਦਾ ਦਿਲ ਜਿੱਤਦਾ ਉਹ।
ਹੂੰ।
ਤੇ ਹਾਂਜੀ,
ਹਾਂ, ਉਹ ਪਿਛਲੇ ਦਿਨੋਂ ਤੁਹਾਨੂੰ ਪਤਾ ਇੱਕ ਵੈਡਿੰਗ ਸੀਗੀ ਬਹੁਤ ਹੀ ਉਹ ਅੰਬਾਨੀ ਦੇ ਮੁੰਡੇ ਦੀ, ਬਹੁਤ ਹੀ ਰਿਚ ਜਿਹੜੀ ਰਿਚੈਸਟ ਫੈਮਿਲੀ।
ਹਾਂ ਹਾਂ, ਮੁਕੇਸ਼ ਅੰਬਾਨੀ, ਹਾਂ।
ਹਾਂਜੀ, ਉਹਨਾਂ ਦੀ ਸ਼ਾਦੀ ਦੇ ਵਿੱਚ ਤੇ ਉਹਨਾਂ ਉਹਨਾਂ ਨੂੰ ਵੀ ਨਚਾ ਦਿੱਤਾ ਜਿਨ੍ਹਾਂ ਨੂੰ Punjabi ਆਉਂਦੀ ਵੀ ਨਹੀਂ ਸੀ।
ਹਾਂ, ਦਿਲਜੀਤ ਫਿਰ Punjabi, ਹਾਂਜੀ।
ਇੰਨਾ ਜ਼ਿਆਦਾ ਉਹ ਆਪਣਾ Punjabi.
ਤੇ ਅੱਜ ਦੀ ਜਿਹੜੀ ਵੀਡੀਓ ਇਹ ਵੀ ਦਿਲ ਜਿੱਤਣ ਵਾਲੀ ਆ ਜੀ।
ਹਾਂਜੀ, ਕੀ ਇਸ ਵੀਡੀਓ 'ਚ?
ਇਹਨਾਂ ਨੇ ਜੋ ਮਤਲਬ ਇਹ ਕੋਈ ਇਹਨਾਂ ਦਾ ਕੰਸਰਟ ਹੋ ਰਿਹਾ ਵਾ, ਕੋਈ ਲਾਈਵ ਸ਼ੋਅ ਹੋ ਰਿਹਾ ਸੀ, ਤੇ ਉਹਦੇ ਵਿੱਚ ਨਾ ਆਪਣਾ ਕੋਈ ਇੱਕ ਫੈਨ ਸਟੇਜ ਦੇ ਉੱਤੇ ਚੜ੍ਹ ਕੇ ਆਉਂਦੇ ਨਾ, ਤੇ ਉਹ ਉਹਨਾਂ ਦੇ ਬਾਰੇ ਦਿਲਜੀਤ ਸਾਹਿਬ ਕੀ ਕਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਤੋਂ ਇਲਾਵਾ ਕੀ ਮੈਸੇਜ ਦਿੱਤਾ ਵਾ ਆਪਣੇ ਚੜ੍ਹਦੇ ਤੇ ਲਹਿੰਦੇ Punjab ਦੇ ਲੋਕਾਂ ਵਾਸਤੇ।
ਹੂੰ। ਅੱਛਾ। ਅੱਛਾ।
ਤੇ ਇਹ ਬਹੁਤ ਵਧੀਆ ਵੀਡੀਓ ਆ ਜੀ, ਲਾਜ਼ਮੀ ਤੁਸੀਂ ਦੇਖਿਓ ਵੀ ਤੇ ਇਹਨੂੰ ਸ਼ੇਅਰ ਵੀ ਜ਼ਿਆਦਾ ਤੋਂ ਜ਼ਿਆਦਾ ਕਰਿਓ। ਦੇਖਦੇ ਹਾਂ ਬਾਕੀ ਇਸ ਚੀਜ਼ ਆਪਾਂ ਸਾਰੀ ਇੱਥੇ ਦੱਸ ਦਿੱਤੀ ਤੇ ਵੀਡੀਓ ਦੇਖਣ ਦਾ ਕੀ ਫਾਇਦਾ ਹੋਣਾ ਜੀ। ਚਲੋ ਜੀ, ਅੱਜ ਦੀ ਵੀਡੀਓ ਦੇਖਦੇ ਹਾਂ। ਛੋਟੀ ਜਿਹੀ ਵੀਡੀਓ ਆ, ਮਤਲਬ ਸਾਈਜ਼ 'ਚ ਛੋਟੀ ਆ, ਲੇਕਿਨ ਜੇ ਆਪਾਂ ਵਜ਼ਨ ਦੀ ਗੱਲ ਕਰੀਏ ਤੇ ਮੈਂ ਕਹਿੰਦਾ ਸਭ ਤੋਂ ਭਾਰੀ ਆ, ਪੂਰੇ ਭਾਰ ਦੀ ਵੀਡੀਓ ਆ ਜੀ, ਪੂਰਾ ਬਹੁਤ ਭਾਰੀ।
ਪੂਰੇ ਭਾਰਾਂ ਤੇ।
ਮਤਲਬ ਵੈਸੇ ਮੈਂ ਵਜ਼ਨ ਦੇ ਹਿਸਾਬ ਨਾਲ ਕਹਿੰਦਾ ਜੀ, ਕਹਿੰਦੇ ਨਾ ਜੀ ਗੱਲ 'ਚ ਵਜ਼ਨ ਆ, ਤੇ ਆਹ ਵੀਡੀਓ ਦੇ ਵਿੱਚ ਵੀ ਵਜ਼ਨ ਹੈਗਾ ਬਹੁਤ ਸਾਰਾ, ਕਿਉਂਕਿ ਇਹ ਛੋਟੀ ਜਿਹੀ ਵੀਡੀਓ ਲੇਕਿਨ ਹਾਂ ਵਜ਼ਨ ਵਾਲੀ ਵੀਡੀਓ ਆ, ਤੇ ਲਾਜ਼ਮੀ ਦੇਖ, ਤੁਸੀਂ ਵੀ ਦੇਖਣੀ ਤੇ ਸ਼ੇਅਰ ਵੀ ਕਰਨੀ ਹੈ।
ਅੱਛਾ, ਚਲੋ ਇਹ ਤਾਂ ਫਿਰ ਦੇਖਣੀ ਪੈਣੀ ਆ।
ਤੇ ਚਲੋ ਸਟਾਰਟ ਕਰਦੇ ਹਾਂ ਵੀਡੀਓ।
ਚਲੋ ਇਹ ਤਾਂ ਦੇਖਣੀ ਪੈਣੀ ਫਿਰ ਵੀਡੀਓ। ਚਲੋ ਸ਼ੁਰੂ ਕਰਦੇ।
ਚਲੋ ਸਟਾਰਟ ਕਰੋ।
ਇਹ ਲੜਕੀ।
ਹਾਂ, ਉਹ ਆਪਣਾ ਆਟੋਗ੍ਰਾਫ ਲਿਆ ਨਾ ਉਹਨਾਂ ਨੇ
Where you from? ਤੁਸੀਂ ਕਿੱਥੋਂ ਆਏ ਹੋ? From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ।
ਪਾਕਿਸਤਾਨ ਤੋਂ।
ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ।
ਬਿਲਕੁਲ, ਸਿੰਗਰਾਂ ਵਾਸਤੇ ਤਾਂ ਹਾਂ,
ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ
ਬਿਲਕੁਲ।
ਬਿਲਕੁਲ,
Punjabi ਬੋਲਣ ਵਾਲੇ ਆ, Punjabi ਮਾਂ ਬੋਲੀ ਨੂੰ ਪਿਆਰ ਕਰਦੇ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ।
ਹਾਂ, ਸਾਂਝੇ ਸੀ,
ਸੋ ਜਿਹੜੇ ਮੇਰੇ ਦੇਸ਼
ਹਾਏ, ਕਿੰਨੀ ਕਿੰਨੀ ਸੋਹਣੀ ਗੱਲ ਕੀਤੀ
ਸਾਂਝਾ।
ਤੋਂ ਆਏ ਆ,
ਹੈ ਨਾ।
ਹਾਂ,
ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ।
ਮਤਲਬ ਪਾਕਿਸਤਾਨ ਦੇ audio ਮੈਨੂੰ ਲੱਗਦਾ ਬਹੁਤ ਜ਼ਿਆਦਾ ਬੈਠੀ ਉੱਥੇ, ਬਾਹਰ ਕਿਤੇ ਕੰਸਰਟ ਹੋ ਰਿਹਾ ਨਾ, ਬਹੁਤ ਜ਼ਿਆਦਾ।
ਮਿਊਜ਼ਿਕ ਸਾਂਝਾ ਜੀ। Thank you, ma'am, thank you so much, appreciate. Thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ।
ਤੇ ਇਹ ਸੀ ਹਾਂ, ਮਤਲਬ ਉਹਨਾਂ ਨੇ ਆਖਿਆ ਕਿ ਜੀ ਅ, ਚਾਹੇ Punjabi ਇੱਧਰ ਦੇ ਆ, ਚਾਹੇ ਉੱਧਰ ਦੇ ਆ, ਉਹਨਾਂ ਵਾਸਤੇ ਇੱਕ ਬਰਾਬਰ ਆ।
ਇਹਨਾਂ ਦਿਲ ਜਿੱਤ ਲਿਆ ਇਹ ਗੱਲ ਕਰਕੇ ਮਤਲਬ।
ਜ਼ਾਹਿਰ ਜੀ ਗੱਲ ਆ, Punjabi ਪੰਜਾਬੀਆਂ ਨੂੰ ਤੇ ਜੋੜਦੀ ਬੋਲੀ, ਸਾਡੀ ਜਿਹੜੀ ਮਾਂ ਬੋਲੀ ਹੈਗੀ ਆ, ਉਹ ਬੋਲਣ ਵਾਲੇ ਜਿੱਥੇ ਵੀ ਹੈਗੇ ਆ, ਉਹ ਜਦੋਂ ਜ਼ਾਹਿਰ ਜੀ ਗੱਲ ਆ ਬੰਦਾ ਬਾਹਰ ਮਿਲੇ ਜਾਂ ਕਿਤੇ ਵੀ ਕਿਸੇ ਕੰਟਰੀ 'ਚ ਮਿਲੇ, ਉਹ ਜਦੋਂ ਆਪਣੀ ਬੋਲੀ ਬੋਲਣ ਵਾਲਾ ਮਿਲਦਾ ਨਾ, ਤੇ ਇੱਦਾਂ ਲੱਗਦਾ ਕੋਈ ਆਪਣਾ ਬਹੁਤ ਹੀ ਪਿਆਰਾ ਆ ਗਿਆ।
ਮਾਂ ਬੋਲੀ ਆ, ਹੂੰ। ਤੇ ਜ਼ਾਹਿਰ ਹੈ, ਦੇਖੋ ਹੁਣ ਮਾਂ ਬੋਲੀ ਆ, ਜੇ ਮਾਂ ਮਾਂ ਸਾਰਿਆਂ ਦੀ ਸਾਂਝੀ ਹੈ ਤੇ ਫਿਰ ਕੀ ਉਹਨੂੰ ਕਹਿੰਦੇ ਆ, ਭੈਣ ਭਰਾ ਹੀ ਸਾਰੇ ਹੋਏ ਨਾ ਆਪਸ 'ਚ।
ਹਾਂ ਮਤਲਬ ਹਾਂ ਹਾਂ ਜੀ, ਬੋਲੀ ਸਾਂਝੀ। ਤੇ ਹਾਂਜੀ, ਉਹ ਹੁਣ ਪਾਕਿਸਤਾਨੀ ਫੈਨ ਸਟੇਜ ਤੇ ਆ ਕੇ ਆਟੋਗ੍ਰਾਫ ਲੈਂਦੇ, ਫਿਰ ਉਹਦੇ ਥਰੂ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਵਾ। ਤੇ ਮੈਂ ਪਹਿਲੇ ਵੀ ਤੁਹਾਨੂੰ ਕਿਹਾ ਸੀ, ਬਹੁਤ ਭਾਰੀ ਵੀਡੀਓ ਆ ਤੇ ਵਾਕਈ ਵਜ਼ਨ ਮਤਲਬ ਬਹੁਤ ਵਜ਼ਨ।
ਮੈਂ ਪਹਿਲੀ ਵਾਰੀ ਦੇਖ ਰਹੀ ਸੀ ਤੇ ਮੇਰੇ ਦਿਲ ਨਾ ਸੁਣ ਕੇ ਖੁਸ਼ ਹੋ ਗਿਆ, ਮਤਲਬ ਉਹਨਾਂ ਦੀ ਗੱਲ ਸੁਣ ਕੇ ਕਿ ਇਹ ਆਪਣੀ ਬੋਲੀ ਬੋਲਣ ਵਾਲੇ ਭਾਵੇਂ ਸਰਹੱਦ ਤੋਂ ਇੱਧਰ ਆ ਤੇ ਭਾਵੇਂ ਉੱਧਰ ਆ, ਇਹ ਹਾਂਜੀ, ਤੇ ਇਹ ਸਾਰੀ ਪੋਲੀਟੀਸ਼ੀਅਨਸ ਵਗੈਰਾ ਜਿਹੜੇ ਆ ਪੋਲੀ ਹਾਂ,
ਹਾਂ, ਇਹ ਬੋਲੀ ਦੇ ਵਿੱਚ ਕੋਈ ਸਰਹੱਦ ਨਹੀਂ ਹੈਗੀ। ਹਾਂਜੀ, ਆ ਸਿਆਸਤ ਤਾਂ ਸਿਆਸਤ ਹੁੰਦੀ ਜੀ, ਲੇਕਿਨ ਜਦ ਸਾਡੀ ਜਿਹੜੀ ਬੋਲੀ ਆ ਉਹ ਵਾਕਈ।
ਦਿਲ ਜੀਤ ਲਿਆ ਕਸਮ ਨਾਲ
ਹਾਂਜੀ, Diljit ਸਾਹਿਬ ਨੇ ਦਿਲ ਜਿੱਤ ਲਿਆ ਤੇ ਪਾਕਿਸਤਾਨੀਆਂ ਦਾ ਵੀ ਤੇ ਪੂਰੀ ਦੁਨੀਆ 'ਚ ਰਹਿਣ ਵਾਲੇ ਜਿੰਨੇ ਵੀ ਆਪਣੇ Punjabi, ਉਹਨਾਂ ਸਾਰਿਆਂ ਦਾ।
ਪਾਕਿਸਤਾਨੀਆਂ ਦਾ।
ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਜ਼ਮੀ ਸਾਨੂੰ ਦੱਸਣਾ ਹੈਗਾ ਕਮੈਂਟ ਕਰਕੇ।
ਤੇ ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਅਗਲੀ ਵਾਲੀ ਵੀਡੀਓ 'ਚ। ਉਦੋਂ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਸਾਡੇ ਨੋਟੀਫਿਕੇਸ਼ਨ ਤੇ ਗੌਰ ਕਰਿਆ ਕਰੋ ਕਦੋਂ ਲੈ ਕੇ ਆ ਰਹੇ।
ਹਾਂਜੀ, ਤੁਸੀਂ ਤਿਆਰੀ ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਲਾਈਕ ਕਰਨ ਦੀ ਤੇ ਸ਼ੇਅਰ ਕਰਨ ਦੀ, ਤੇ ਉਨੀ ਦੇਰ 'ਚ ਅਸੀਂ ਫਿਰ ਅਗਲੀ ਵੀਡੀਓ ਲੈ ਕੇ ਆਉਂਦੇ, ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।
ਅੱਲਾ ਹਾਫਿਜ਼।
ਤੇ ਰੱਬ ਰਾਖਾ ਜੀ।